ਇਹ ਵੀਡੀਓ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਮੌਤ ਤੋਂ ਪਹਿਲਾਂ ਦੀ ਆਖਰੀ ਵੀਡੀਓ ਹੈ ਦੋ ਛੋਟੇ-ਛੋਟੇ ਬੱਚਿਆਂ ਦੇ ਪਿਓ ਤੇ 34 ਸਾਲ ਦੇ ਸ਼ਖਸ ਹਰਵਿੰਦਰ ਸਿੰਘ ਦੀ। ਇਸ ਵੀਡੀਓ 'ਚ ਆਪਣੀ ਮੌਤ ਦੇ ਜ਼ਿੰਮੇਵਾਰ ਵਿਅਕਤੀਆਂ ਦੇ ਨਾਂ ਲੈ ਕੇ ਹਰਵਿੰਦਰ ਸਿੰਘ ਨੇ ਪੱਖੇ ਨਾਲ ਲਟਕ ਕੇ ਫਾਹਾ ਲੈ ਲਿਆ ਤੇ ਪਿੱਛੇ ਆਪਣੀ ਪਤਨੀ ਤੇ ਬੱਚਿਆਂ ਨੂੰ ਉਮਰ ਭਰ ਲਈ ਰੋਂਦਾ ਛੱਡ ਗਿਆ। ਇਹ ਮਾਮਲਾ ਹੈ Ludhiana ਦੇ ਗੁਰੂ ਅਰਜਨ ਦੇਵ ਨਗਰ ਦਾ। ਇੱਕ ਵਾਰ ਤੁਸੀਂ ਵੀ ਇਹ ਵੀਡੀਓ ਦੇਖੋ, ਫਿਰ ਅੱਗੇ ਵਧਦੇ ਹਾਂ।
ਮੌਤ ਦੇ ਜ਼ਿੰਮੇਵਾਰ ਦਿਨੇਸ਼ ਤੇ ਦਿਨੇਸ਼ ਦੀ ਭੈਣ ਹੋਵੇਗੀ। ਦਿਨੇਸ਼ LIG ਰਹਿੰਦਾ ਹੈ। ਇਹਨਾਂ ਨੇ ਮੈਨੂੰ ਬਹੁਤ ਬਲੈਕਮੇਲ ਕੀਤਾ ਅਤੇ ਮੈਨੂੰ ਬਹੁਤ ਪਰੇਸ਼ਾਨ ਕੀਤਾ। ਇਹਨਾਂ ਕਰਕੇ ਮੈਂ ਮਰਨ ਲੱਗਾ ਵਾਂ ਅਤੇ ਜ਼ਿੰਮੇਵਾਰ ਇਹ ਦੋਨੇ ਭੈਣ ਭਰਾ ਹੋਣਗੇ।
ਇਸ ਵੀਡੀਓ 'ਚ ਮ੍ਰਿਤਕ ਨੇ ਫਾਈਨਾਂਸਰਾਂ ਦੇ ਨਾਂ ਲਏ ਜੋ ਉਸ ਨੂੰ ਪੈਸਿਆਂ ਪਿੱਛੇ ਪਰੇਸ਼ਾਨ ਕਰਦੇ ਸਨ, ਜ਼ਲੀਲ ਕਰਦੇ ਸਨ, ਜਿਨ੍ਹਾਂ ਤੋਂ ਦੁਖੀ ਹੋ ਕੇ ਉਸਨੇ ਇਹ ਕਦਮ ਚੁੱਕਿਆ। ਉੱਥੇ ਮ੍ਰਿਤਕ ਦੇ ਭਰਾ ਨੇ ਵੀ ਉਹਨਾਂ ਫਾਈਨਾਂਸਰਾਂ ਨੂੰ ਹੀ ਆਪਣੇ ਭਰਾ ਦੀ ਮੌਤ ਦਾ ਜ਼ਿੰਮੇਵਾਰ ਠਹਿਰਾਇਆ।
ਕੋਈ ਕਮੇਟੀ ਦਾ ਲੈਣ ਦੇਣ ਦਾ ਸੀ ਤੇ ਇਹਨੇ ਜਿੰਨਾ ਤੋਂ ਲੈਣੇ ਸੀ ਉਹ ਪੈਸੇ ਨਹੀਂ ਦੇ ਰਹੇ ਸੀ, ਜਿਨ੍ਹਾਂ ਨੇ ਲੈਣੇ ਸੀ ਇਹ ਤੋਂ ਬਹੁਤ ਦੁਖੀ ਕਰਦੇ ਸੀ ਇਹਨੂੰ। ਤੇ ਜੇ ਆਪਣੀ ਜਾਨ ਤੋਂ ਪਹਿਲਾਂ ਸੁਸਾਈਡ ਨੋਟ ਵੀਡੀਓ ਬਣਾ ਗਿਆ, ਬਾਕੀ ਇਹਦੇ ਨਾਂ ਲਿਖਾ ਗਿਆ ਭਰਜਾਈ ਕੋ। ਜੇ ਸੁਸਾਈਡ ਨੋਟ ਵਿੱਚ ਨਾਂ ਲਿਖਾ ਗਿਆ ਦਿਨੇਸ਼ ਤੇ ਉਹਦੀ ਸਿਸਟਰ ਦਾ, ਬਲੈਕਮੇਲ ਕਰਦੇ ਸੀ ਇਹਨੂੰ। ਬਾਕੀ ਪੈ ਪਿੱਛੇ ਵੀ ਕਰਦੇ ਹੋਣੇ, ਕੋਈ ਹੋਰ ਗੱਲ ਪਿੱਛੇ। ਇਹ ਬਹੁਤ ਲੋਸ ਹੋਇਆ ਪਿਆ ਸੀ ਕਾਫੀ, ਮਗਰ ਫਿਰ ਵੀ ਕਿਸੇ ਨਾਲ ਫਾਲਤੂ ਗੱਲ ਨਹੀਂ। ਇਹਨੇ ਆਪਣਾ ਮਕਾਨ ਵੇਚ ਕੇ ਵੀ ਲੋਕਾਂ ਦੇ ਪੈਸੇ ਦਿੱਤੇ ਆ। ਬਾਕੀ ਮੇਨ ਟੀਨਾ ਫਾਈਨਾਂਸਰ ਦੇ ਨਾਲ ਆਂਦਾ ਸੀ ਉਹ ਬੰਦਾ, ਉਹਨੂੰ ਸਾਰਾ ਘਰ ਬਾਰ ਉਹਨੂੰ ਸਭ ਕੁਝ ਪਤਾ। ਬਾਕੀ ਮੇਨ ਬੋਲ ਟੀਨਾ ਫਾਈਨਾਂਸ ਹੀ ਦੱਸੂਗਾ ਵਿੱਚ ਕੀ ਪੰਗਾ ਵਾ। ਬਾਕੀ ਨਾ ਭਰਜਾਈ ਕੋ ਹੈਗੇ ਸਾਡੇ।
ਤੇ ਇਹਦੀ ਪੁਲਿਸ ਕਾਰਵਾਈ, ਪੁਲਿਸ ਕੰਪਲੇਂਟ ਕੀਤੀ ਤੁਸੀਂ?
ਪੁਲਿਸ ਕੰਪਲੇਂਟ ਕੀਤੀ ਹੈ ਜੀ, ਪੁਲਿਸ ਨੂੰ FI ਦਰਜ ਕਰਵਾਈ ਹੈ। ਉਹ ਕਹਿੰਦੇ ਕਰਾ ਕੇ ਸ਼ਾਮ ਤੱਕ ਦੇਖਦੇ ਆ, ਅਰੈਸਟ ਪਵਾਉਂਦੇ ਆ। ਅਰੈਸਟ ਪਵਾਉਗੇ ਠੀਕ ਆ, ਨਹੀਂ ਉਸ ਤੋਂ ਅਸੀਂ ਪਹਿਲਾਂ ਸੰਸਕਾਰ ਨਹੀਂ ਕਰਨਾ ਜਦ ਤੱਕ ਅਰੈਸਟ ਨਹੀਂ ਪੈਂਦੀ ਬੰਦਿਆਂ ਦੀ।
ਦੂਜੇ ਪਾਸੇ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਇਸ ਮਾਮਲੇ ਤੇ ਆਪਣੀ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਰਮਿੰਦਰ ਸਿੰਘ ਇਲੀਅਸ ਵਿੰਕਲ ਨਾਂ ਦਾ ਲੜਕਾ ਸੀਗਾ। ਇਹਦੀ ਉਮਰ ਕੋਈ 34 ਕੁ ਸਾਲ ਉਮਰ ਸੀਗੀ। ਇਹ ਦੱਸ ਰਹੇ ਕਿ ਅੱਜ ਉਹਨਾਂ ਦੀ ਵਾਈਫ ਬੱਚਿਆਂ ਨੂੰ ਰੋਟੀ ਦੇਣ ਗਈ ਹੈ, ਪਿੱਛੋਂ ਉਹਨਾਂ ਨੇ ਸੁਸਾਈਡ ਕਰ ਲਿਆ।
ਇਹਦਾ ਕਾਰਨ ਕੋਈ ਪਤਾ ਲੱਗਿਆ ਜੀ?
ਕਾਰਨ ਉਹਨਾਂ ਨੇ ਇੱਕ WhatsApp ਤੇ ਪਾਈ ਹੈ ਵੀਡੀਓ, ਜਿਸ 'ਚ ਉਹਨਾਂ ਦੋ ਬੰਦਿਆਂ ਨੂੰ ਦੱਸਿਆ, ਇੱਕ ਦਿਨੇਸ਼ ਤੇ ਉਹਦੀ ਸਿਸਟਰ ਆ, ਜਿਨ੍ਹਾਂ ਤੋਂ ਦੁਖੀ ਹੋ ਕੇ ਉਹ ਆ ਕਰ।
ਤੇ ਇਹ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ 'ਚ ਹੁਣ ਮਾਮਲਾ ਦਰਜ ਕਰਨ ਲੱਗੇ ਉਹਨਾਂ ਦੀ ਵਾਈਫ ਦੇ ਬਿਆਨ ਤੇ, ਤੇ ਉਹਨਾਂ ਨੂੰ ਅਰੈਸਟ ਕਰਾਂਗੇ।
ਹੁਣ ਦੋ ਬੱਚਿਆਂ ਦੇ ਪਿਓ ਵੱਲੋਂ ਚੁੱਕੇ ਇਸ ਖੌਫਨਾਕ ਕਦਮ ਦੇ ਬਾਅਦ ਪੂਰਾ ਪਰਿਵਾਰ ਸੋਗ 'ਚ ਡੁੱਬਿਆ ਹੋਇਆ ਹੈ। ਹੁਣ ਨਾ ਜਾਣੇ ਬਿਨਾਂ ਪਿਓ ਤੋਂ ਇਹ ਬੱਚੇ ਤੇ ਇਹਨਾਂ ਬੱਚਿਆਂ ਦੀ ਇਹ ਮਾਂ ਆਖਿਰ ਕਿੱਥੇ ਜਾਏਗੀ। Ludhiana ਤੋਂ ਕੈਮਰਾਮੈਨ ਰਾਹੁਲ ਅਰੋੜਾ ਦੇ ਨਾਲ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਬਰਾਤ ਇੰਤਜ਼ਾਰ ਕਰਨ ਲਾਗ ਰਹੀ ਸੈ। ਤਿਆਰ ਮੈਂ ਟੱਟੂ ਹੋਵਾਂ, ਸ਼ੀਸ਼ਾ ਹੈ ਨਹੀਂ ਪੱਗ ਬੰਨਣ ਨੂੰ।
और इसने थारी पंजाबी में के बोला?
ਇਸੇ ਫਰੰਟ ਮਿਰਰ ਕਹਤੇ ਹੈ। ਆ ਪਿੱਛੇ ਦੇ ਪੇਜ ਵਾਸਤੇ ਛੋਟਾ ਸ਼ੀਸ਼ਾ ਚਾਹੀਦਾ ਹੈ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।